ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਹੋਰ ਮੇਰੇ ਭੈਣ ਭਰਾ ਸਾਰੇ ਕਿੱਦਾਂ ਹੋ? ਉਮੀਦ ਕਰਦੇ ਆ ਸਾਰੇ ਮੇਰੇ ਭੈਣ ਭਰਾ ਠੀਕ ਠਾਕ ਹੋਣਗੇ। ਤੇ ਅੱਜ ਆਪਾਂ ਚੱਲੇ ਆਂ ਇੱਕ ਸਪੈਸ਼ਲ ਪਾਰਟੀ ਤੇ, ਤੇ ਉੱਥੇ ਜਾ ਕੇ ਤੁਹਾਨੂੰ ਮਿਲਾਉਂਦੇ ਆ ਹੋਰ ਵੀ ਆਪਣੇ ਸਾਰਿਆਂ ਨਾਲ।
ਪਹਿਲੋਂ ਅਸੀਂ ਜਾਣਾ ਵਾ ਨਾਨਕੇ ਤੇ ਫੇਰ ਅਸੀਂ ਜਾਵਾਂਗੇ ਜੀ ਜਿੱਥੇ ਸਾਡੀ ਲੋਕੇਸ਼ਨ ਦੱਸੀ ਆ। ਇਹ ਜੋ ਸਰਪ੍ਰਾਈਜ਼ ਰੱਖਿਆ ਥੋੜਾ ਤੁਹਾਡੇ ਵਾਸਤੇ ਵੀ।
ਸਰਪ੍ਰਾਈਜ਼ ਤੁਹਾਡੇ ਵਾਸਤੇ।
ਤੁਹਾਨੂੰ ਨਹੀਂ ਗਾ ਦੱਸਣਾ ਅਜੇ ਵੀ ਆਪਾਂ ਕਿੱਥੇ ਜਾਣਾ ਵਾ।
ਹਾਂਜੀ। ਤੇ ਸਪੈਸ਼ਲ ਇੱਕ ਸਾਡੇ ਕੋਲ ਹੋਰ ਹੈਗਾ ਆ। ਆਹ ਵੇਖੋ ਸਾਡਾ ਹਾਜੀ। ਆਹ ਜੇ ਸਾਡਾ ਸਪੈਸ਼ਲ ਹਾਜੀ।
ਇਹ 24 ਸਾਲ ਤੁਹਾਡੇ ਨਾਲ ਹੀ ਰਹਿੰਦਾ।
ਹਾਂ, ਜਦੋਂ ਵੀ ਆਪਾਂ ਕਿਤੇ ਜਾਂਦੇ ਇਹਨੂੰ ਆਪਣੇ ਨਾਲ ਹੀ ਖੜਦੇ ਆ। ਹਾਂ। ਤੇ ਬੋਤਲ ਵਿੱਚ ਫਿਰ ਦੁੱਧ ਪੀਣਾ ਹੁੰਦਾ ਇਹਨੇ।
ਤੇ ਹਾਜੀ ਵੀ ਸਾਡੇ ਨਾਲ ਵਾ, ਤੁਹਾਨੂੰ ਅਸੀਂ ਵਿਖਾ ਚੁੱਕੇ ਆ। ਤੇ ਇੱਕ ਗੱਲ ਤੁਸੀਂ ਹੋਰ ਨੋਟਿਸ ਕਰਨੇ ਹੋਣੇ ਆ, ਮੈਂ ਵੇਖ ਲਓ ਇਦਾਂ ਮਾੜਾ ਮੋਟਾ ਤਿਆਰ ਹੋਇਆ ਜੇ, ਤੇ ਇਹ ਵੇਖ ਲਓ ਚੰਗੇ ਵੱਟ ਕੱਢ ਕੇ ਆਏ ਆ ਚੰਦਰੇ ਜਣੇ।
ਆਹ ਵੱਟ ਬਹੁਤ।
ਨਹੀਂ, ਘੱਟ ਹੀ ਕੱਢਿਆ, ਪਿੱਛੇ ਜ਼ਿਆਦਾ ਨਿਕਲੇ ਆ।
ਮੰਮੀ ਡੈਡੀ ਤੇ ਕਿਤੇ ਜਾਣਾ ਹੋਵੇ ਤੇ ਬਸ ਐ ਚੰਗੇ ਆ। ਮੈਂ ਕਿਤੇ ਕਿਤੇ ਤਿਆਰ ਹੁੰਨਾ ਮੌਕੇ ਤੇ, ਕਿਤੇ ਕਿਤੇ ਵਿਆਹ ਸ਼ਾਦੀ ਹੋਵੇ ਜਾਂ ਕਿਤੇ ਬਹੁਤਾ ਮੇਨ ਫੰਕਸ਼ਨ ਹੋਵੇ, ਉਦਾਂ ਤਿਆਰ ਹੋਈਦਾ, ਨਹੀਂ ਤੇ ਉਦਾਂ ਇੱਧਰ ਰਹਿੰਦਾ ਮੈਂ, ਸਿੰਪਲ ਹੀ ਰਹੀਦਾ ਰਮਾਨ ਦੇ ਨਾਲ। ਪੈਂਟ ਕਮੀਜ਼ ਪਾਈ ਆ, ਬੂਟ ਪਾਏ ਤੇ ਬੰਨਾ ਬੱਧਾ ਵਾ, ਠੀਕ ਹੀ ਠੀਕ ਵਾ। ਤੇ ਜਾ ਕੇ ਹੁਣ ਬਾਕੀ ਤੁਹਾਨੂੰ ਸਾਰਿਆਂ ਨਾਲ ਮਿਲਾਉਂਦੇ ਆ।
ਹਾਂਜੀ।
ਤੇ ਮੰਮੀ ਦੀ ਭੂਆ ਵੀ ਆਏ ਆ ਨਿਊਜ਼ੀਲੈਂਡ ਤੋਂ। ਹਾਂਜੀ। ਉਹ ਵੀ ਨਾਨਕੇ ਆ, ਤੁਹਾਨੂੰ ਉਹਨਾਂ ਦੇ ਨਾਲ ਵੀ ਮਿਲਾਉਂਦੇ ਆ। ਉਹ ਵੀ ਬੜੇ ਵਧੀਆ ਨੇ, ਉਹ ਵੀ ਤੁਹਾਨੂੰ ਅੱਗੇ ਸ਼ਾਇਦ ਵੀਡੀਓ 'ਚ ਦਿਖਿਆ ਕਰਨ, ਕਿਉਂਕਿ ਉਹਨਾਂ ਨੂੰ ਬੜਾ ਸ਼ੌਂਕ ਵਾ ਕੰਮ ਦਾ।
ਹਾਂਜੀ।
ਤੇ ਤੁਹਾਨੂੰ ਜਾ ਕੇ ਮਿਲਾਉਂਦੇ ਆ, ਉਹ ਵੀ ਉਹਨਾਂ ਦਾ ਸੁਭਾਅ ਬੜਾ ਵਧੀਆ ਵਾ ਜੀ। ਤੇ ਚਲੋ ਜੀ, ਜਾ ਕੇ ਤੁਹਾਨੂੰ ਹੁਣ ਮਿਲਦੇ ਆ ਨਾਨਕੇ, ਤੇ ਉਸ ਤੋਂ ਬਾਅਦ ਜਾਵਾਂਗੇ ਅਸੀਂ ਜਿੱਥੇ ਜਾਣਾ ਵਾ।
ਤੁਹਾਨੂੰ ਸਰਪ੍ਰਾਈਜ਼।
ਆ ਜਾਓ ਫਿਰ ਕਰੀਏ ਸਪੈਸ਼ਲ ਪਾਰਟੀ।
ਹਾਂਜੀ।
ਆਇਆ ਜੀ ਰਾਏ ਢਾਬਾ।
ਚੱਲ ਚੱਲ ਚੱਲ,
ਫਾਈਨਲੀ ਆਪਾਂ ਪਹੁੰਚ ਗਏ ਆ ਰਾਏ ਹੱਟ ਤੇ ਹੁਣ ਮਿਲੋ ਸਾਰਿਆਂ ਦੇ ਨਾਲ।
ਪਹਿਲਾਂ ਤੁਸੀਂ ਮਿਲੋ ਮੇਰੀ ਭੂਆ ਜੀ ਦੇ ਨਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੇ ਮੇਰੇ ਭੂਆ ਜੀ ਆਏ ਲਖਨਊ ਤੋਂ ਤੇ ਨਿਊਜ਼ੀਲੈਂਡ ਵੀ ਜਾਂਦੇ ਰਹਿੰਦੇ ਆ। ਤੇ ਮੈਂ ਵੀ ਇਹਨਾਂ ਨੂੰ ਅੱਜ ਹੀ ਮਿਲੀ ਆ। ਤਾਂ ਕਿੰਨੇ ਤਰੀਕ ਦੇ ਆਏ ਤੁਸੀਂ ਭਲਾ?
ਮੈਂ 14 ਦੀ ਆਈ ਹਾਂ।
14 ਤਰੀਕ ਦੇ ਆਏ ਆ। ਤੇ ਅੱਜ ਆਪਾਂ ਪ੍ਰੋਗਰਾਮ ਬਣਾਇਆ ਸੀ ਕਿ ਆਪਾਂ ਸਾਰੇ ਇਕੱਠੇ ਹੁੰਨੇ ਆ, ਹਨਾ। ਕਿੰਨਾ ਟਾਈਮ ਹੋ ਗਿਆ ਆਪਾਂ ਕਦੀ ਇਕੱਠੇ ਨਹੀਂ ਹੋਏ। ਤੇ ਅੱਜ ਬੈਠਿਆਂ ਬੈਠਿਆਂ ਸਲਾਹ ਬਣ ਗਈ ਕਿ ਕਿਉਂ ਨਾ ਅੱਜ ਸਾਰੇ ਜਣੇ ਇਕੱਠੇ ਹੋ ਕੇ ਬਹੀਏ ਤੇ ਆਪਣੇ ਭੈਣ ਭਰਾਵਾਂ ਨਾਲ ਵੀ ਗੱਲਾਂ ਬਾਤਾਂ ਕਰਾਂਗੇ, ਇੰਜੋਏ ਕਰੀਏ।
ਇੰਜੋਏ ਕਰੀਏ।
ਤੇ ਇੱਧਰ ਆ ਤੁਹਾਡੀ ਆਪਣੀ ਟਾਪ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਡੈਡੀ ਜੀ।
ਸਰਪੰਚ ਸਾਹਿਬ।
ਇੱਧਰ ਤੁਹਾਡੀ ਆਪਣੀ ਦਲਜੀਤ।
ਸਤਿ ਸ੍ਰੀ ਅਕਾਲ ਜੀ।
ਉਹ ਸਾਡਾ ਗੁਰਫਤਿਹ ਨਿਗਾਹ ਜਿਹਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇੱਕ ਵਾਰੀ ਫੇਰ ਬੁਲਾ ਦੀ।
ਇਹ ਸਾਡਾ ਕਿਊਟ ਬॉय।
ਆ ਜੇ ਪੰਥ ਤੇ ਆ ਗੁਰਫਤਿਹ, ਛੋਟਾ ਜਿਹਾ ਗੁਰਫਤਿਹ।
ਉਹ ਸਾਡਾ ਨਿੱਕਾ ਜਿਹਾ ਕਾਕਾ ਵੇਖ ਲਓ ਜੀ।
Cute boy.
ਹੈਂ।
ਆਪਾਂ ਸਾਰੇ ਜਣੇ ਅੱਜ ਇਕੱਠੇ ਹੋਏ ਆ ਤੇ ਡਿਨਰ ਕਰ ਸਾਰੇ ਜਣੇ।
ਹਾਂਜੀ।
ਡਿਨਰ ਕਰਨ ਲੱਗੇ ਆ ਅੱਜ ਹੈਂ।
ਡਿਨਰ ਕਰਨਾ ਹੈ ਜੀ।
ਹਾਂ।
ਫੇਰ ਆਪਣੇ ਨਾਨਕੇ ਆਏ ਤੇ
ਰੋਜ਼ ਰੋਜ਼ ਦਾਲ ਖਾ ਖਾ ਬੋਰ ਹੋ ਗਈ।
ਨਹੀਂ, ਠੀਕ ਆ, ਉਹ ਚੰਗਾ ਚੋਖਾ ਵੀ ਚਾਹੀਦਾ ਵਿੱਚ।
ਠੀਕ ਨਹੀਂ ਆ? ਪਤਾ ਅਸਲ ਵਿੱਚ ਪਤਾ ਗੱਲ ਕੀ ਆ, ਗਰਮੀ ਬੜੀ ਆ ਤੇ ਜਨਾਨੀਆਂ ਰੋਟੀਆਂ ਪਕਾ ਪਕਾ ਅੱਕ ਗਈਆਂ ਨਾ,
ਹੈਂ? ਹਾਂਜੀ ਹਾਂਜੀ। ਆ ਕਹੀ ਇਹ ਤਾਂ ਗੱਲ ਹੈਗੀ।
ਰੈਸਟ ਤੇ ਚਾਹੀਦੀ ਹੈ ਕਿਤੇ।
ਰੈਸਟ ਚਾਹੀਦੀ ਵਿੱਚ।
ਇਹ ਹੈ ਕਿ ਮੂਡ ਫਰੈਸ਼ ਕਰਨ ਵਾਸਤੇ ਵੀ ਕੁਝ ਚਾਹੀਦਾ ਵਾ।
ਨਹੀਂ ਚਾਹੀਦਾ ਵਾ।
ਅੱਜ ਰੈਸਟ ਡੇ ਆ ਉਹਨਾਂ ਦੀ।
ਐਤਵਾਰ ਦੀ ਸਾਰਿਆਂ ਨੂੰ ਛੁੱਟੀ ਹੁੰਦੀ ਹੈ ਤੇ ਜਨਾਨੀਆਂ ਨੂੰ ਚਾਹੀਦੀ ਇੱਕ ਨੂੰ।
ਚਾਹੀਦੀ ਆ ਕਿ ਮਹੀਨੇ ਚ ਇੱਕ ਦਿਨ ਲਾਇਆ ਕਰੋ, ਬਹੁਤਾ ਨਹੀਂ ਕਹਿੰਦੇ ਆਂਦੇ ਹੈ।
ਹਾਂ, ਸਨੀ ਕਰ ਲਿਆ ਡਿਸਾਈਡ ਕੀ ਕੀ ਲੈਣਾ?
ਤੁਸੀਂ ਵੀ ਵੇਖੋ।
ਨਹੀਂ, ਤੂੰ ਡਿਸਾਈਡ ਕਰ ਲਿਆ।
ਪਸੰਦ ਵਾ ਉਹ ਨਿਆਣੇ ਵੇਖ ਲੈਂਦੇ, ਉਹਨਾਂ ਨੂੰ ਪਸੰਦ ਨਹੀਂ। ਕੋਈ ਨਹੀਂ, ਜੋ ਵੀ ਲੈਣ ਦੋ।
ਸੈਰ ਵੇਖੋ ਕੀ ਖਾਓਗੇ।
ਹੋਰ ਜੀ,
ਬਣਾਓ ਮਸਾ ਹੈ।
ਹੋਰ ਸਭ ਕੁਛ ਖਾਓ, ਦੱਸੋ ਤੁਸੀਂ।
ਦੱਸੋ।
ਮਾਮੂ ਉਹ ਅਸੀਂ
ਦੱਸੋ।
ਨਿਆਣੇ ਜੋ ਵੀ ਨਿਆਣੇ ਪਸੰਦ
ਦਿੰਨੇ ਆਰਡਰ,
ਆ ਰੋ ਇਹ ਦਿੰਦੇ ਆਰਡਰ।
ਹੋਊਗਾ।
ਇਹਨਾਂ ਨੂੰ ਪੁੱਛ ਰਹੀ ਆ।
ਪੁੱਛ ਲਓ, ਪੁੱਛ ਲਓ ਕੀ ਖਾਣਾ।
ਨਹੀਂ ਖਾਂਦੀ। ਖਾਣਾ ਵੇਖਿਆ ਹੋ ਗਿਆ।
ਖਾ ਲੇਗਾ ਤੂੰ? ਸਾਰੇ ਠੰਡੀਆਂ ਹੋਈਆਂ ਖਾ ਜਾਂਦੇ ਨੇ।
ਕਿਤੋਂ ਆਇਆ ਸਵਾਦ?
ਹਾਂ।
ਹੈ।
ਬਹੁਤ ਕਮਲੀਆਂ
ਬੋਲਿਆ ਨੀ ਕੋਈ।
ਨਹੀਂ ਬੋਲਣਾ, ਤੂੰ ਖਾਣਾ ਹੀ।
ਤੇ ਹੁਣ ਸਾਰਿਆਂ ਨੇ ਖਾਣਾ ਖਾ ਲਿਆ ਵਾ ਤੇ ਖੂਬ ਇੰਜੋਏ ਕੀਤਾ ਸਾਰੇ ਜਾਣਿਆਂ ਨੇ।
ਤੇ ਅਸੀਂ ਸਕੂਟਰ ਤੇ ਫੂਟਾ ਵੀ ਲੈ ਲਿਆ ਜੀ।
ਤੇ ਆਪਾਂ ਸਕੂਟਰ ਤੇ ਫੂਟਾ ਵੀ ਲੈ ਲਿਆ।
ਬਹੁਤ ਵਧੀਆ ਲੱਗਾ ਖਾਣਾ,
ਭੂਆ ਜੀ ਨੇ ਚਲਾਇਆ।
ਹੁਣ ਆਉਂਦੀ ਆ ਨੀਂਦ।
ਬਹੁਤ
ਚਲਾ ਪੁੱਤ, ਕੋਈ ਜੰਪਿੰਗ ਕਰ ਲਾ, ਜੰਪਿੰਗ ਕਰ ਲਾ।
ਖਾਣਾ ਬਹੁਤ ਸੋਹਣਾ ਸੀਗਾ, ਬਹੁਤ ਹੀ ਜ਼ਿਆਦਾ ਮਜ਼ਾ ਆਇਆ।
ਬਹੁਤ ਮਜ਼ਾ ਆਇਆ,
ਸਾਰਿਆਂ ਨੇ ਟਾਈਮ ਸਪੈਂਡ ਕੀਤਾ ਤੇ ਬੜਾ ਹੀ ਵਧੀਆ ਲੱਗਾ।
ਬੜਾ ਮਜ਼ਾ ਆਇਆ ਹਨਾ, ਬਹੁਤ ਸਹੀ ਗੱਲ ਆ, ਕਾਫੀ ਟਾਈਮ ਹੋ ਗਿਆ ਹੁਣ ਇਕੱਠੇ ਹੋਇਆ ਨੂੰ।
ਬਹੁਤ ਟਾਈਮ ਬਾਅਦ ਇਕੱਠੇ ਹੋਏ ਆ। ਇਕੱਠੇ ਹੋਏ।
ਤੇ ਹੁਣ ਕੁਛ ਹੋਰ ਬਣਾਵਾਂਗੇ ਹੈ।
ਸਾਡੇ ਕੋਲ ਵੀਰ ਜੀ ਦੇ ਪਿੱਛੇ ਰਹਿ ਗਏ ਨੇ।
ਏਦਾਂ ਕਰੀਏ ਹੁਣ, ਕੁੜੀਏ ਨੀਂਦ ਆਉਣ ਡਈ ਹੁਣ,
ਹਾਂ, ਅੱਛਾ, ਸੌਂ ਗਿਆ ਹੁਣ।
ਸੌਂ ਹੁਣ ਢਿੱਡ ਭਰ ਕੇ ਹੁਣ ਸੌਣਾ ਹੀ ਆ।
ਨਾਨ ਫੁੱਲਣ ਡੇ ਹੁਣ ਅੰਦਰ।
ਇਸ ਤਰ੍ਹਾਂ ਹੀ ਚਾਹੀਦਾ।
ਭਾਜੀ ਕਿੱਧਰ ਗਏ ਭਾਜੀ?
ਪਤਾ ਨਹੀਂ ਕਿੱਥੇ ਗਏ ਆ।
ਆਓ ਬੈਠੇ, ਆਓ ਬੈਠੇ।
ਆਪਣੇ ਭਾਜੀ ਬਾਹਰ ਨਹੀਂ ਕਿਤੇ।
ਹਾਂ, ਅੰਦਰ ਬੈਠੇ ਆ।
ਵਧੀਆ ਹੈ।
ਕਿੱਥੇ ਲਾਈ ਆ? ਹਾਂਜੀ, ਹੁਣ ਆਪਾਂ ਖਾਣਾ ਖਾ ਲਿਆ ਵਾ ਤੇ ਹੁਣ ਅਸੀਂ ਚੱਲੇ ਆ ਘਰ। ਕਿਉਂ ਭੂਆ ਜੀ?
ਘਰ ਨੂੰ ਵਾਪਸ ਜੀ।
ਤੇ ਭੂਆ ਜੀ ਹੁਣੀ ਚੱਲੇ ਆ ਤੁਗਲਵਾਲ।
ਤੁਗਲਵਾਲ।
ਹਾਂ, ਤੇ ਆਪਾਂ ਹੁਣ ਵੀਡੀਓ ਬਣਾਉਣ ਆਉਣਾ ਵਾ ਤੇ ਫਿਰ ਵੀਡੀਓ ਵਿੱਚ ਭੂਆ ਜੀ ਹੁਣੀ ਨਾਲ ਜਾਣਾ, ਹਨਾ ਦਲਜੀਤ?
ਆਪਾਂ ਚੱਲੇ ਆ ਸਿੱਧਵੀਂ। ਜ਼ਰੂਰ ਜ਼ਰੂਰ, ਫਿਰ ਮਿਲਦੇ ਆ।
ਹਾਂ।
ਚੰਗਾ ਜੀ।
ਅਸੀਂ ਹੁਣ ਚੱਲਣਾ ਸਿੱਧਵੀਂ।
ਸਾਡੇ ਦੇ ਪੇਟ ਪੂਜਾ ਆ ਗਈ ਤੇ ਹੁਣ ਤੁਸੀਂ ਵੀ ਕਰੋ ਭਾਈ ਆਪਣੀ।
ਸਾਡੀ ਭੂਆ ਮੇਰੀ ਬਣਾਏ ਹੋਏ ਚੱਲੀ ਅੱਜ ਮਿਲਣ ਆਈ ਮੇਰੀ ਭੂਆ ਬਾਹਰ। ਆਓ ਆਓ ਜੀ, ਆਓ।
ਤੁਸੀਂ ਵੀ ਆਉਣੇ ਆ ਕਿਤੇ ਰਾਏ ਢਾਬਾ। ਕਿਹੜਾ ਭਾਈ ਰੋਡ ਹੈ?
ਇਹ ਸ਼ੀਰੇ ਹਰਗੋਬਿੰਦਪੁਰ ਗੁਰਦਾਸਪੁਰ।
ਗੁਰਦਾਸਪੁਰ ਰੋਡ, ਰਾਏ ਹੱਟ।
ਬਹੁਤ ਵਧੀਆ ਸਾਰੇ ਜਣੇ।
ਲੋਕੇਸ਼ਨ ਤੁਹਾਨੂੰ ਪਤਾ ਲੱਗ ਹੀ ਗਈ ਆ।
ਬਹੁਤ ਵਧੀਆ ਸਰਵਿਸ ਹੈ ਰਾਏ ਢਾਬੇ ਦੀ, ਤੁਸੀਂ ਆ ਕੇ ਵਿਜ਼ਿਟ ਕਰੋ ਇੱਥੇ। ਚਲੋ ਜੀ, ਫਿਰ ਆਪਾਂ ਚੱਲਦੇ ਹਾਂ।
ਬਹੁਤ ਵਧੀਆ ਇੱਥੋਂ ਦਾ ਖਾਣਾ ਆ, ਬਹੁਤ ਹੀ ਵਧੀਆ ਮਜ਼ਾ ਆਇਆ, ਹਰ ਚੀਜ਼ ਟੇਸਟੀ ਸੀ।
ਚਲੋ
ਚਲੋ ਬੈਠੋ ਬੈਠੋ ਭਾਜੀ, ਆ ਜਾਓ।
ਜੀ ਸਾਰਿਆਂ ਨੂੰ।
ਚਲੋ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਹੋਰ ਸੁਣਾਓ ਸਾਰੇ ਭੈਣ ਭਰਾ ਕਿੱਦਾਂ ਜੇ?
ਵੀ ਮੈਂ ਤਾਂ ਚੱਲਿਆ ਸੀ ਸਪਰੇਅ ਕਰਨ ਤੇ ਮੈਨੂੰ ਕਹਿੰਦੇ ਵੀ ਚਾਹ ਪੀ ਲਾ। ਚਾਹ ਪੀਣ ਦੇ ਚੱਕਰ ਦੇ ਵਿੱਚ ਵਿੱਚ ਹੀ ਮੀਂਹ ਆ ਗਿਆ ਹੁਣ।
ਸ਼ੁਕਰ ਆ ਮਾਲਕ ਦਾ ਕਿਤੇ ਮੀਂਹ ਆਇਆ ਵਾ, ਹੈ।
ਹੁਣ ਇਹ
ਸਹੀ ਗੱਲ ਆ, ਗਰਮੀ ਬੜੀ।
ਅਸੀਂ ਤੇ ਮੀਂਹ ਲੱਭਦੇ ਸੀ ਤੇ ਗੁਰਫਤਿਹ ਸਾਡੇ ਕੋਲ ਆਇਆ ਤੇ ਮੈਨੂੰ ਤਾਂ ਲੱਗਦਾ ਮੀਂਹ ਸਾਡੇ ਪਿੰਡ ਤਾਂ ਹੀ ਪਿਆ ਵਾ।
ਕਿਉਂ ਹੈ?
ਕਿਉਂ?
ਗਰਮੀ ਬਹੁਤ ਜ਼ਿਆਦਾ ਸੀਗੀ। ਇਹ ਵਿਚਾਰਾ ਹੋਰ ਤਾਂ ਮੀਂਹ ਵੇਖ ਕੇ ਕਿੰਨਾ ਖੁਸ਼ ਹੋਣ ਡਿਆ ਵੇਖੋ।
ਅੱਜ ਦਾ ਅੱਜ ਦਾ ਅੱਜ ਦਾ ਅੱਜ ਦਾ ਆਈ।
ਤੇ ਮਿਲੋ ਸਾਰੇ ਜਣੇ ਸਾਡੇ ਨਿੱਕੇ ਜਿਹੇ ਗੁਰਫਤਿਹ ਨੂੰ ਤੇ ਦੱਸੋ ਸਾਰੇ ਕਮੈਂਟ ਕਰਕੇ ਕਿ ਹੁਣ ਕਿੰਨਾ ਵੱਡਾ ਹੋਇਆ। ਸਾਰਿਆਂ ਨੂੰ ਹੈਲੋ ਕਰ ਦੋ
ਹੈਲੋ
ਗੁਰਫਤਿਹ, ਇੱਧਰ ਦੇਖ,
ਸਾਰਿਆਂ ਨੂੰ। ਓ ਹੋ ਹੋ ਹੋ, ਉਹ ਤਾਂ ਛਿੱਟਾਂ ਪੈਂਦੀਆਂ ਨਾ,
ਓਏ ਉਧਰ ਉਧਰ ਵੇਖ, ਓਏ ਆਈ
ਇੱਧਰ ਵੇਖ,
ਜਦੋਂ ਛਿੱਟਾਂ ਪੈਂਦੀਆਂ ਫਿਰ।
ਇੱਧਰ ਵੇਖ, ਓਏ ਆਈ
ਆ ਹੈਲੋ ਕਰਦੇ ਸਾਰਿਆਂ ਨੂੰ, ਹੈਲੋ ਕਰ ਦਿਓ।
ਕਰ ਦੋ ਹੈਲੋ
ਹੈਲੋ ਹੈਲੋ।
ਸੱਚ ਕਾ ਬਾਤ।
ਹੈਲੋ।
ਉਹਦੇ ਤੇ ਛਿੱਟਾਂ ਡਿੱਗਦੀਆਂ ਵਾ ਤੇ ਉਹ ਇੱਕਦਮ ਇਦਾਂ ਦਾ ਕਰਦਾ ਵਾ, ਹਨਾ।
ਜਦੋਂ ਆ ਕੇ ਸਿੱਟਾ ਪੈਂਦੀ ਨਾ ਮੂੰਹ ਤੇ ਨਾਲੇ ਅੱਖਾਂ ਬੰਦ ਕਰਦਾ।
ਹਾਂਜੀ,
ਹਾਂ ਹਾਂ, ਤੇ ਆਪਾਂ ਕੱਲ ਕੀਤੀ ਸੀਗੀ ਸਰਪ੍ਰਾਈਜ਼ ਪਾਰਟੀ
ਸਹੀ ਗੱਲ ਆ।
ਉੱਪਰ ਹੋਵੋ ਤੁਸੀਂ ਵੀ।
ਕੋਈ ਨਹੀਂ, ਕੋਈ ਬੈਠੇ।
ਤੇ ਉਸ ਤੋਂ ਬਾਅਦ ਫਿਰ ਬੱਚਿਆਂ ਨੇ ਜਿੱਦ ਕਰ ਲਈ ਵੀ ਮਾਸੀ ਨੂੰ ਨਾਲ ਲੈ ਕੇ ਜਾਣਾ ਵਾ।
ਸਾਇਰਸ ਤਾਂ ਮੈਨੂੰ ਮਿਲਦਾ ਰਹਿੰਦਾ ਵਾ, ਪਰ ਉਹਦੇ ਜਿਹੜਾ ਬਹੁਤ ਘੱਟ ਜਾਂਦਾ ਕਿਉਂਕਿ ਸਕੂਲ ਹੁੰਦਾ ਉਹਦਾ, ਤੇ ਫਿਰ ਉਹ ਬੜੀ ਜਿੱਦ ਕਰਦਾ ਸੀਗਾ ਤੇ ਮਾਸੀ ਜਦੋਂ ਦਾ ਗੁਰਫਤਿਹ ਆਇਆ ਬਸ ਤੁਸੀਂ ਦੋ ਵਾਰੀ ਆਏ ਜੇ, 6 ਮਹੀਨੇ ਦਾ ਹੋ ਚੱਲਿਆ ਵਾ।
ਤੇ ਹਾਂ ਹਾਂ ਹਾਂ, ਤੇ
ਤੇ ਫਿਰ ਆਪਾਂ ਸੋਚਿਆ ਕੱਲ 8 ਨੂੰ ਉੱਥੇ ਵੱਜ ਗਏ ਸੀਗੇ।
8, 8:30 ਹੋ ਗਏ ਘਰ ਆਉਂਦੇ ਆ।
ਹਾਂ, 8 ਵੱਜ ਗਏ। ਉਹ ਵਲੌਗ ਤੁਹਾਨੂੰ ਅਸੀਂ ਪਹਿਲਾਂ ਪਾ ਦੇਣਾ ਪਾਰਟੀ ਵਾਲਾ ਤੇ ਇਹ ਤੁਹਾਨੂੰ ਬਾਅਦ ਵਿੱਚ ਪਾਉਣਾ ਵਾ, ਤੇ ਤੁਸੀਂ ਸਾਰੇ ਜਣੇ ਵੇਖਿਓ।
ਹਾਂ, ਘਰ ਆਉਂਦਿਆਂ। ਹਾਂ,
ਤੇ ਬਾਅਦ ਵਿੱਚ ਫਿਰ ਰੌਣਕ ਆਪਣੀ ਆਪਾਂ ਨਾਲ ਲੈ ਆਂਦੀ
ਗੁਰਜਿੰਦਰ,
ਕੱਲ
ਤੇ ਰੌਣਕ ਨੇ ਅੱਜ
ਹਾਂਜੀ,
ਮੈਂ ਕਹਿਣ
ਆਏ ਆਪਾਂ ਰਾਤ।
ਮੀਂਹ ਪਾਤਾ।
ਡਿਆ ਭਿੰਡੀਆਂ ਤੂੰ ਤੋੜ ਗਿਆ ਸੀ। ਉਹ ਵੇਖੋ ਆਪਣੇ ਨਾ ਬੜੀ ਸਫਾਈ ਨਾਲ ਤੋੜ ਗਏ ਕਿ ਰਹਿੰਦੀ।
ਭਿੰਡੀਆਂ ਭਾਜੀ ਮੈਂ ਗਿਆ ਨਾ
ਉਹ ਵੇਖੋ ਕਿੱਡੀ ਕਿੱਡੀ ਲੰਮੀਆਂ ਲੱਗੀਆਂ ਦੀਆਂ।
ਤੋੜੀਆਂ ਮੈਂ ਤੇ ਸਬਜ਼ੀ ਮੈਂ ਬਣਾਉਣੀ ਆ,
ਵਾਕਈ ਉਹ ਵੇਖ ਸਾਹਮਣੇ।
ਸਬਜ਼ੀ ਵੀ ਗੁਰਜਿੰਦਰ ਨੇ ਬਣਾਉਣੀ ਆ।
ਅਜੇ ਬਣਾਉਣੀ ਆ,
ਸਬਜ਼ੀ ਮੈਂ ਬਣਾਉਣੀ ਆ।
ਹਾਂ
ਅਜੇ ਬਣਾਉਣੀ, ਤੋੜ ਲਿਓ।
ਇੱਕ ਗੱਲ ਹੈਗੀ ਆ ਭਾਜੀ, ਜਦੋਂ ਦਾ ਗੁਰਫਤਿਹ ਹੋਇਆ ਨਾ, ਮੈਨੂੰ ਸਬਜ਼ੀ ਬਣਾਉਣ ਦੀ ਜਾਂਚ ਆ ਗਈ ਆ।
ਹੈਂ, ਹਾਂਜੀ।
ਸਹੀ ਗੱਲ ਆ, ਪਤਾ ਕੀ
ਇਹ ਚੰਗਾ ਮੈਂ ਕਿਹਾ ਕਾਰੀਗਰ ਬਣ ਗਿਆ ਵਾ।
ਆਹ
ਹੈਂ,
ਭਾਜੀ, ਕਿਉਂਕਿ ਗਰਮੀ ਬੜੀ ਹੁੰਦੀ ਆ, ਇਹ ਕਿ ਵੇਲੇ ਸੁੱਤਾ ਹੁੰਦਾ ਤੇ ਫਿਰ ਮੈਂ 2 ਵਜੇ 3 ਵਜੇ ਸਬਜ਼ੀ ਬਣਾ ਲੈਂਦੀ ਫਟਾਫਟ ਵੀ ਬੱਚਾ ਰੋਣਾ ਨਹੀਂ ਚਾਹੀਦਾ।
ਹਾਂ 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 ਹਾਂ
ਤੇ ਜਦੋਂ ਇਹ ਜਿੱਦ ਕਰਨ ਲੱਗ ਪੈਂਦਾ ਵਾ, ਫਿਰ ਕਈ ਵਾਰ ਤੇ ਮੈਨੂੰ ਰਾਤ 10 11 ਵੱਜ ਜਾਂਦੇ ਫੁਲਕੇ।
ਹਾਂ ਹਾਂ।
ਆਈ ਆਈ ਆਈ
ਗੁਰਫਤਿਹ ਕਿੱਦਾਂ?
ਨਜ਼ਾਰਾ ਸਿੰਘ,
ਗੁਰਫਤਿਹ ਕਿੱਦਾਂ?
ਇੱਧਰ
ਆ ਇੱਕ ਪਾਪਾ ਹੈਲੋ।
ਆਏ ਪਾਪਾ।
ਇਹ ਬੜਾ ਢੀਠ ਵਾ।
ਹੱਸਦਾ ਹੀ ਉਹ।
ਚਾ ਚੜਿਆ ਇਹਨੂੰ।
ਹਾਂ,
ਸੋਹਣੀ ਮੁੱਤੀ।
ਹਾਂਜੀ।
ਅਸਲ ਨਾਲ ਗੱਲ ਕੀ ਆ, ਮੀਂਹ ਜ਼ਿਆਦਾ ਵਾ, ਗੱਡੀਆਂ ਵੀ ਹੌਲੀ ਹੋ ਗਈਆਂ।
ਤੇ ਬਾਕੀ ਨਾ ਬਾਕੀ ਗੱਲ ਇਹ ਕਿ ਸਾਰੇ ਭੈਣ ਭਰਾ ਨਾ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਫਿਰ ਸਾਡਾ ਜੀ ਕਰਦਾ ਵੀ ਅਸੀਂ ਹੋਰ ਵਧੀਆ ਤੋਂ ਵਧੀਆ ਤੁਹਾਡੇ ਵਾਸਤੇ ਵੀਡੀਓਜ਼ ਲੈ ਕੇ ਆਈਏ।
ਨਾਲੇ ਦੱਸਿਓ ਮੇਰਾ ਪੁੱਤ ਅੱਗੇ ਨਾਲੋਂ ਵੱਡਾ ਹੋਇਆ ਵਾ ਨਾ?
ਤੇ ਹਾਂ, ਹੋਇਆ, ਪ੍ਰਭ ਦਾ ਪੁੱਤ ਵੱਡਾ ਹੋਇਆ ਵਾ।
ਨਹੀਂ ਨਹੀਂ, ਵੱਡਾ ਹੋ ਗਿਆ ਹੈਗਾ।
ਪ੍ਰਭ ਦਾ ਪੁੱਤ ਕਿੱਡਾ ਵੱਡਾ ਹੋ ਗਿਆ।
ਤੇ ਮੈਂ 6 ਮਹੀਨੇ ਤੋਂ ਬਾਅਦ ਕਰਨਾ ਰੋਟੀ ਪਾਣੀ ਚਾਲੂ ਇਹਦਾ ਦਾਲ ਦੂਲ।
ਇਹਦਾ ਹਾਂਜੀ, 6 ਮਹੀਨੇ ਤੋਂ ਬਾਅਦ ਸ਼ੁਰੂ ਕਰਾਂਗੇ।
ਹਾਂ, 6 ਮਹੀਨੇ ਦਾ ਹੋ ਚੱਲਿਆ ਵਾ।
ਇਹ ਤੇ ਹੁਣੇ ਭਾਜੀ ਹੱਥ ਪਾਉਂਦਾ ਵਾ।
14 ਤਰੀਕ ਨੂੰ।
ਹੁਣ ਤਾਂ ਆਪਾਂ ਰੋਟੀ ਖਾਂਦੇ ਹੋਈਏ ਨਾ, ਤੇ ਇਹਨੂੰ ਲੰਮੇ ਪਾਇਆ ਤੇ ਇਹਨੇ ਕਹਿਣਾ ਮੈਂ ਲੇਟਣਾ ਨਹੀਂ, ਮੈਨੂੰ ਗੋਦੀ 'ਚ ਬਿਠਾ ਲਓ।
ਹਾਂ
ਤੇ ਗੋਦੀ 'ਚ ਬਿਠਾ ਕੇ ਫੁਲਕਾ ਮੈਂ ਏਦਾਂ ਕਰਕੇ ਖਾਂਦੀ ਆ, ਹੱਥ ਮੁੱਠ, ਇਹਨੇ ਮੇਰੀ ਮੁੱਠ ਖੋਲਣੀ ਹੁੰਦੀ ਵੀ ਖੋਲ ਇਹਨੂੰ ਤੇ ਵਿੱਚੋਂ ਮੈਂ ਕੱਢਾਂ ਤੇ
ਹਾਂ, ਹੂੰ ਹੂੰ, ਉਹੀ ਆ ਨਾ।
ਹੂੰ,
ਮੇਰੇ ਮੂੰਹ 'ਚ ਪਾ।
ਹਾਂ, ਧਿਆਨ ਹੋ ਗਿਆ।
ਹੁਣ ਧਿਆਨ ਹੋ ਗਿਆ ਇਹਦਾ ਵੀ ਇਹ ਖਾਣ ਵਾਲੀ ਚੀਜ਼ ਹੈ, ਮੈਂ ਵੀ ਖਾਵਾਂ।
ਹਾਂ, ਨਹੀਂ, ਵਧੀਆ ਵਧੀਆ ਵਾ, ਵਧੀਆ ਵਾ।
ਹੁਣ ਮੈਂ 6 ਮਹੀਨੇ ਤੋਂ ਬਾਅਦ ਸ਼ੁਰੂ ਕਰਾਂਗੇ। ਹਾਂਜੀ, ਨਾਲੇ ਸਾਰੇ ਕਹਿੰਦੇ ਵੀ 6 ਮਹੀਨੇ ਤੋਂ ਬਾਅਦ ਹੀ ਸ਼ੁਰੂ ਕਰਨਾ ਚਾਹੀਦਾ ਵਾ।
ਤੇ ਹਾਂ,
ਬਿਲਕੁਲ ਬਿਲਕੁਲ।
ਫਿਰ ਦਾਲ ਦਾ ਪਾਣੀ, ਸੂਪ ਵਗੈਰਾ ਉਦੋਂ ਦੇਣਾ ਸ਼ੁਰੂ ਕਰਾਂਗੇ ਇਹਨੂੰ।
ਆਪ ਦੇਣਾ ਚਾਹੀਦਾ ਵਾ।
ਹਾਂਜੀ,
ਤੇ ਬਾਕੀ ਮੈਂ ਸਾਰੇ ਭੈਣ ਭਰਾਵਾਂ ਨੂੰ ਕਹਿਣਾ ਚਾਹੁੰਦੀ ਵੀ ਜਿਹੜੀ ਆਪਾਂ ਨਵੀਂ ਸੀਰੀਜ਼ ਸ਼ੁਰੂ ਕੀਤੀ ਆ ਨਾ, ਇਹ manjinderjeevantv ਤੇ ਹੈਗੀ ਆ ਆਪਣੀ ਰੱਖੜੀ ਤੇ ਗਰੀਬ ਭਰਾ ਦੀ ਮਜਬੂਰੀ, ਤੇ ਇਹ ਇੱਕ ਰੀਅਲ ਸਟੋਰੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਸਾਰੇ ਜਣੇ ਪਿਆਰ ਦਿਓ ਤੇ ਸਾਰੇ ਜਣੇ ਕਮੈਂਟ ਕਰਕੇ ਦੱਸਿਆ ਕਰੋ। ਤੇ ਇਹਦੇ ਵਿੱਚ ਜਿੱਦਾਂ ਨੈਗੇਟਿਵ ਰੋਲ ਮੇਰਾ ਵਾ, ਪ੍ਰਭ ਦਾ ਵਾ, ਇਹਦੇ ਵਿੱਚ ਨੈਗੇਟਿਵ ਰੋਲ ਫਿਰ ਸਾਨੂੰ ਕਰਨਾ ਪੈਂਦਾ ਵਾ, ਕਿਉਂਕਿ ਜੇ ਆਪਾਂ ਇਹ ਰੋਲ ਨਹੀਂ ਕਰਾਂਗੇ ਤਾਂ ਤੁਹਾਨੂੰ ਵੀਡੀਓ ਚੰਗੀ ਨਹੀਂ ਲੱਗਣੀ।
ਕਿਉਂਕਿ ਸਾਰੇ ਦੇ ਚੰਗੇ ਹੁੰਦੇ ਨਹੀਂ ਆ ਕੋਈ ਵਿੱਚ।
ਹਾਂ, ਸਿੰਪਲ ਤੇ ਕੋਈ ਵੀ ਨਹੀਂਗਾ ਵੇਖਦਾ ਹਨਾ, ਸਿੱਧਾ ਸਿੱਧਾ ਹੁੰਦਾ ਜਾਵੇ ਕੋਈ ਵੀ ਨਹੀਂਗਾ ਪਸੰਦ ਕਰਦਾ। ਤੇ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਉਹ ਫਿਰ ਸਾਨੂੰ ਕਰਨੀਆਂ ਪੈਂਦੀਆਂ ਵਾ।
ਹਾਂ,
ਤੇ ਪਲੀਜ਼ ਕੋਈ ਇਦਾਂ ਕਮੈਂਟ ਨਾ ਕਰਿਆ ਕਰੋ, ਸਿਰਫ ਇਹ ਹੈ ਕਿ ਪਿਆਰ ਭਰੇ ਕਮੈਂਟ ਕਰਿਆ ਕਰੋ, ਸਾਨੂੰ ਹੱਲਾਸ਼ੇਰੀ ਦਿਆ ਕਰੋ।
ਜਿੱਥੇ ਤੁਹਾਨੂੰ ਸਹੀ ਨਹੀਂ ਲੱਗਦਾ ਉਹ ਜ਼ਰੂਰ ਦੱਸਿਆ ਕਰੋ ਵੀ ਹਾਂ ਇੱਥੇ ਆ ਤੁਸੀਂ ਸਹੀ ਕੰਮ ਨਹੀਂ ਕੀਤਾ।
ਇੱਕ ਭਾਜੀ ਆਪਾਂ ਇੱਕ ਹੋਰ ਕੰਮ ਕਰੀਏ, ਇੱਕ ਪਾਰਟ ਜਿਹੜਾ ਨਾ ਜਦੋਂ ਆ ਵੀਡੀਓ ਖਤਮ ਹੋ ਗਈ, ਕਮੇਡੀ ਟਾਈਪ ਬਣਾਈਏ ਇੱਕ ਵੀਡੀਓ, ਹਨਾ?
ਹੈਂ, ਹਾਂ, ਬਣਾ ਦਾਂਗੇ ਬਣਾ ਦਾਂਗੇ।
ਆਹੋ, ਇਹ ਗੁਰਜਿੰਦਰ ਦੀ ਬੜੀ ਰੀਝ ਹੈ ਵੀ ਮੈਂ ਇੱਕ ਕਾਮੇਡੀ ਜਿਹੜਾ ਉਹ ਕਰਨਾ ਵਾ, ਚਲੋ ਇੱਕ ਜਾਂ ਦੋ ਐਪੀਸੋਡ ਜ਼ਰੂਰ ਕਰਾਂਗੇ,
ਸਾਰੇ ਜਣੇ ਦੱਸਿਓ ਕਮੇਡੀ ਵੀਡੀਓ। ਹਾਂ ਹਾਂ ਹਾਂ,
ਇੱਕ
ਉਹਦੇ ਬਣ ਗਈ ਚਾਹ।
ਬਣਾਵਾਂਗੇ।
ਪਤਾ ਕੀ ਆ ਭਾਜੀ, ਮੇਰਾ ਫੁੱਫੜ ਜਿਹੜਾ ਨਾ ਉਹ ਮੈਨੂੰ ਕਹਾਣੀ ਸੁਣਾਉਂਦਾ ਹੁੰਦਾ ਸੀ, ਆਪਣੇ ਕੋਲ
ਹੈਂ, ਆਜੋ ਲੈ ਆਓ। ਹਾਂ ਹਾਂ,
ਉਹ ਕਹਾਣੀ ਹਾਂ ਆਪਣੀ ਦੱਸੀ ਉਹਨਾਂ ਨੇ।
ਸੈਂਸ ਬਣਾਈ ਉਹਨੇ, ਤੇ ਮੇਰਾ ਜ਼ਿਆਦਾ ਵੀ ਉਹ ਮੇਰੇ ਮਨ 'ਚ ਵਾ ਬੜੀ ਕਹਾਣੀ।
ਹਾਂ, ਨਹੀਂ ਹੁਣ ਨਹੀਂ ਦੱਸਣੀ ਅਜੇ, ਉਹ
ਹੁਣ ਦੱਸਣਾ ਨਹੀਂ, ਮੁੜ ਕੇ ਕੰਮ ਕੰਮ ਕਰਕੇ ਦੱਸਾਂਗੇ ਫਿਰ।
ਆਹੋ ਆਹੋ, ਨਹੀਂ ਉਹ ਮੈਂ ਸੋਚੀ ਆ।
ਉਹਨਾਂ ਦੀ ਹੱਡ ਬੀਤੀ ਆ, ਉਹ ਇਹਨਾਂ ਨੇ ਦੱਸਣੀ ਆ ਸਟੋਰੀ ਰਾਹੀਂ ਵੀ ਹਾਂ ਆਹ ਕਰਕੇ
ਆ ਹੱਡ ਬੀਤੀ।
ਇਹ ਸੋਹਣੀ ਸੋਹਣੀ ਡਰੈਸ ਪਾ ਦਿਓ ਇਹਨੂੰ।
ਹਾਂ ਇਹਨੂੰ ਚੇਂਜ ਕਰ ਦਈਏ, ਫਰੈਸ਼ ਕਰ ਦਈਏ, ਬੱਚਾ ਖੇਡਣ ਲੱਗ ਪਿਆ ਵਾ।
ਹਾਂ, ਆਂਦਾ ਬਾਹਰ ਜਾਣਾ ਮੈਂ। ਹੈਂ,
ਬਾਹਰ ਜਾਂਦੇ ਜਾਂਦੇ ਆ।
ਚਲੋ ਫਿਰ ਜਾ ਚਲੀਏ, ਚਲੋ ਫਿਰ।
ਹਾਂ, ਚਲੋ ਠੀਕ ਹੈ ਜੀ, ਫਿਰ ਸਾਰੇ ਜਣੇ ਦੱਸਿਓ ਵੀ ਕਿਹਦੇ ਕਿਹਦੇ ਪਿੰਡ ਅੱਜ ਮੀਂਹ ਪਿਆ।
ਚੰਗਾ ਜੀ।
ਤੇ ਚਲੋ ਠੀਕ ਹੈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁਰਜਿੰਦਰ ਸਿੰਘ ਪੰਨੂ ਵੱਲੋਂ।
ਬਸ ਪੱਪੂ।